ਮੇਰੀ ਭਾਬੀ ਮੇਰੇ ਤੋਂ ਹਰ ਰੋਜ਼ ਮਸਰਾਂ ਦੀ ਦਾਲ ਮੰਗਵਾਉਂਦੀ ਸੀ, ਪਰ ਮੈਂ ਹੈਰਾਨ ਉਸ ਸਮੇਂ ਰਹਿ ਜਾਂਦੀ ਜਦੋਂ ਮੇਰੀ ਭਾਬੀ ਬਿਨਾਂ ਪਕਾਏ ਉਹ ਦਾਲ ਆਪਣੇ ਕਮਰੇ ਵਿੱਚ ਲੈ ਜਾਂਦੀ ਸੀ ਅਤੇ ਜਦੋਂ ਬਾਹਰ ਨਿਕਲਦੀ ਤਾਂ ਉਹ ਲੰਗੜਾ ਲੰਗੜਾ ਕੇ ਚੱਲਦੀ ਅਤੇ ਕਹਿੰਦੀ ਕਿ ਦਾਲ ਬਹੁਤ ਵਧੀਆ ਬਣੀ ਸੀ। ਇੱਕ ਦਿਨ ਮੈਂ ਭਾਬੀ ਦਾ ਰਾਜ਼ ਜਾਣਨ ਲਈ ਆਪਣੀ ਛੋਟੀ ਭੈਣ ਨੂੰ ਭਾਬੀ ਦੇ ਕਮਰੇ ਵਿੱਚ ਛੁਪਾ ਦਿੱਤਾ। ਕੁਝ ਸਮੇਂ ਬਾਅਦ ਜਦੋਂ ਭੈਣ ਲੰਗੜਾਉਂਦੀ ਹੋਈ ਬਾਹਰ ਨਿਕਲੀ, ਅੱਜ ਅਮਨ ਭਾਬੀ ਨੇ ਮੇਰੇ ਤੋਂ ਇੱਕ ਕਿਲੋ ਦਾਲ ਮੰਗਵਾਈ ਸੀ। ਮੈਂ ਜਦੋਂ ਉਹ ਦਾਲ ਲੈ ਕੇ ਘਰੇ ਪਹੁੰਚੀ ਤਾਂ ਭਾਬੀ ਨੇ ਉਹ ਦਾਲ ਵਾਲਾ ਥੈਲਾ ਮੇਰੇ ਤੋਂ ਲੈ ਲਿਆ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਸੋਚ ਰਹੀ ਸੀ ਕਿ ਭਾਬੀ ਨੂੰ ਕੀ ਹੋ ਗਿਆ, ਹਜੇ ਤਾਂ ਭਰਾ ਨੂੰ ਦਫ਼ਤਰ ਵਿੱਚੋਂ ਆਏ ਨੂੰ ਅੱਧਾ ਘੰਟਾ ਹੀ ਹੋਇਆ ਸੀ। ਭਰਾ ਦੀ ਤਬੀਅਤ ਖਰਾਬ ਸੀ। ਮੈਂ ਵੀ ਭਰਾ ਕੋਲ ਆ ਕੇ ਬੈਠ ਗਈ। ਮੈਨੂੰ ਵੀ ਭਰਾ ਦੀ ਚਿੰਤਾ ਸਤਾਉਣ ਲੱਗੀ, ਪਰ ਉਹ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਥੋੜ੍ਹਾ ਸਮਾਂ ਆਰਾਮ ਕਰਨ ਤੋਂ ਬਾਅਦ ਮੈਂ ਠੀਕ ਹੋ ਜਾਵਾਂਗਾ। ਫਿਰ ਉਹਨਾਂ ਨੇ ਆਪਣੇ ਕਮਰੇ ਵਿੱਚ ਜਾਣ ਲਈ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਦਰਵਾਜ਼ਾ ਅੰਦਰੋਂ ਬੰਦ ਸੀ। ਜਦੋਂ ਭਰਾ ਨੂੰ ਸ਼ੱਕ ਹੋਇਆ ਤਾਂ ਭਰਾ ਨੇ ਦਰਵਾਜ਼ੇ ਨੂੰ ਜ਼ੋਰ ਦੀ ਖੜਕਾਉਣਾ ਸ਼ੁਰੂ ਕਰ ਦਿੱਤਾ, ਪਰ ਅੰਦਰੋਂ ਤਾਂ ਭਾਬੀ ਦੀ ਕੋਈ ਆਵਾਜ਼ ਹੀ ਨਹੀਂ ਆ ਰਹੀ ਸੀ। ਭਰਾ ਨੇ ਮੇਰੇ ਵੱਲ ਘੂਰ ਕੇ ਦੇਖਿਆ ਤੇ ਪੁੱਛਿਆ ਕਿ ਅਮਨ ਕਿੱਥੇ ਹੈ ਅਤੇ ਦਰਵਾਜ਼ਾ ਅੰਦਰੋਂ ਕਿਉਂ ਬੰਦ ਹੈ? ਮੈਂ ਵੀ ਘਬਰਾ ਗਈ। ਮੈਂ ਭਰਾ ਨੂੰ ਕਿਹਾ ਕਿ ਸ਼ਾਇਦ ਭਾਬੀ ਦੀ ਅੱਖ ਲੱਗ ਗਈ ਹੋਵੇਗੀ, ਉਹ ਸੋ ਗਈ ਹੋਵੇਗੀ। ਭਰਾ ਨੇ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਇਆ ਅਤੇ ਉਹ ਬੋਲਣ ਲੱਗਿਆ ਕਿ ਅਮਨ, ਜਲਦੀ ਦਰਵਾਜ਼ਾ ਖੋਲ੍ਹੋ, ਪਰ ਅੰਦਰੋਂ ਭਾਬੀ ਕੁਝ ਨਹੀਂ ਬੋਲੀ। ਮੈਂ ਭਰਾ ਦਾ ਹੱਥ ਫੜ ਕੇ ਉਹਨਾਂ ਨੂੰ ਬਰਾਂਡੇ ਵਿੱਚ ਲੈ ਗਈ ਅਤੇ ਕਿਹਾ ਕਿ ਤੁਸੀਂ ਇੱਥੇ ਬੈਠ ਜਾਓ, ਮੈਂ ਦਰਵਾਜ਼ਾ ਖੁਲ੍ਹਾਉਂਦੀ ਹਾਂ। ਮੈਂ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਮੈਂ ਇਹ ਵੀ ਕਿਹਾ ਕਿ ਭਾਬੀ, ਦਰਵਾਜ਼ਾ ਖੋਲ੍ਹ ਦਿਓ, ਬਾਈ ਦੀ ਤਬੀਅਤ ਠੀਕ ਨਹੀਂ ਹੈ, ਉਹ ਆਰਾਮ ਕਰਨ ਲਈ ਘਰੇ ਆਏ ਹਨ। ਪਰ ਅੰਦਰੋਂ ਤਾਂ ਕੋਈ ਵੀ ਹਲਚਲ ਨਹੀਂ ਹੋ ਰਹੀ ਸੀ। ਮੈਂ ਭਰਾ ਦੇ ਕੋਲ ਆ ਕੇ ਬੈਠ ਗਈ ਅਤੇ ਭਰਾ ਨੂੰ ਕਿਹਾ ਕਿ ਤੁਸੀਂ ਮੇਰੇ ਕਮਰੇ ਵਿੱਚ ਆਰਾਮ ਕਰ ਲਵੋ। ਮੈਂ ਕਿਹਾ ਕੀ ਹੋ ਸਕਦਾ ਹੈ, ਭਾਬੀ ਸੋ ਗਈ ਹੋਵੇਗੀ, ਕੋਮਲ ਵੀ ਸੋ ਰਹੀ ਹੈ। ਤਾਂ ਭਰਾ ਨੇ ਨਾਂਹ ਵਿੱਚ ਸਿਰ ਹਿਲਾਇਆ ਅਤੇ ਮੈਨੂੰ ਕਿਹਾ ਕਿ ਤੂੰ ਇੱਥੋਂ ਚਲੀ ਜਾ ਅਤੇ ਜਾ ਕੇ ਆਰਾਮ ਕਰ ਲੈ। ਪਰ ਮੈਂ ਭਰਾ ਦੇ ਕੋਲ ਹੀ ਬੈਠ ਗਈ। ਉਸ ਸਮੇਂ ਹੀ ਭਰਾ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਭਾਬੀ ਲੰਗੜਾਉਂਦੀ ਹੋਈ ਬਾਹਰ ਨਿਕਲਣ ਲੱਗੀ। ਭਰਾ ਭਾਬੀ ਕੋਲ ਗੁੱਸੇ ਨਾਲ ਆਏ ਅਤੇ ਬੋਲੇ ਕਿ ਦਰਵਾਜ਼ਾ ਅੰਦਰੋਂ ਬੰਦ ਕਿਉਂ ਸੀ? ਮੈਂ ਆਪਣੀਆਂ ਦੋ ਮਾਸੂਮ ਭੈਣਾਂ ਨੂੰ ਤੇਰੇ ਸਿਰ ਤੇ ਛੱਡ ਕੇ ਜਾਂਦਾ ਹਾਂ, ਪਰ ਤੂੰ ਤਾਂ ਰੋਜ਼ ਇਹ ਸਭ ਹੀ ਕਰਦੀ ਹੋਵੇਂਗੀ। ਤੂੰ ਮੇਰੀਆਂ ਭੈਣਾਂ ਨੂੰ ਆਪਣਾ ਸਮਝਿਆ ਹੀ ਨਹੀਂ। ਮੈਂ ਵੀ ਸੋਲਾਂ ਸਾਲ ਦੀ ਡਰਪੋਕ ਕੁੜੀ ਸੀ। ਭਰਾ ਦੇ ਗੁੱਸੇ ਨੂੰ ਦੇਖ ਕੇ ਮੈਂ ਵੀ ਡਰ ਗਈ, ਪਰ ਫੇਰ ਵੀ ਮੈਂ ਅੱਗੇ ਵਧੀ ਅਤੇ ਭਰਾ ਨੂੰ ਕਿਹਾ ਕਿ ਤੁਸੀਂ ਗਲਤ ਸੋਚ ਰਹੇ ਹੋ, ਭਾਬੀ ਨੇ ਸਾਨੂੰ ਕਦੇ ਵੀ ਪਰਾਇਆ ਨਹੀਂ ਸਮਝਿਆ, ਉਹ ਮਾਂ ਦੀ ਤਰ੍ਹਾਂ ਸਾਡਾ ਖਿਆਲ ਰੱਖਦੀ ਹੈ। ਸ਼ਾਇਦ ਅੱਜ ਭਾਬੀ ਦੀ ਤਬੀਅਤ ਖਰਾਬ ਹੈ, ਇਸ ਲਈ ਉਹ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਆਰਾਮ ਕਰਨ ਲੱਗੀ। ਉਹ ਸੋ ਗਈ। ਮੇਰੇ ਸਿਰ ਤੇ ਭਰਾ ਨੇ ਬੜੇ ਹੀ ਪਿਆਰ ਨਾਲ ਹੱਥ ਫੇਰਿਆ ਅਤੇ ਉਹ ਆਪਣੇ ਕਮਰੇ ਵਿੱਚ ਚਲੇ ਗਏ। ਭਾਬੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸਨ। ਭਾਬੀ ਨੇ ਮੈਨੂੰ ਜੱਫੀ ਪਾਈ ਅਤੇ ਕਿਹਾ ਕਿ ਸ਼ੁਕਰੀਆ ਰਮਨ। ਮੈਂ ਕਿਹਾ, ਸ਼ੁਕਰੀਆ ਨੂੰ ਮਾਰੋ ਗੋਲੀ, ਜਲਦੀ ਚੱਲੋ ਭਾਬੀ ਜੀ, ਰਸੋਈ ਵਿੱਚ ਜਾ ਕੇ ਦਾਲ ਬਣਾਉਣੇ ਆ। ਮੇਰੀ ਗੱਲ ਸੁਣ ਕੇ ਭਾਬੀ ਪਰੇਸ਼ਾਨ ਹੋ ਗਈ ਅਤੇ ਕਹਿਣ ਲੱਗੀ ਕਿ ਰਮਨ, ਦਾਲ ਤਾਂ ਮੈਂ ਖਾ ਲਈ ਹੈ, ਤੂੰ ਆਪਣੇ ਕਮਰੇ ਵਿੱਚ ਜਾ ਕੇ ਪੜ੍ਹਾਈ ਕਰ। ਭਾਬੀ ਲੰਗੜਾਉਂਦੇ ਹੋਏ ਰਸੋਈ ਵਿੱਚ ਚਲੀ ਗਈ ਸੀ। ਮੈਂ ਉੱਥੇ ਹੀ ਖੜੀ ਸੀ ਅਤੇ ਸੋਚ ਰਹੀ ਸੀ ਕਿ ਭਾਬੀ ਨੇ ਮੈਨੂੰ ਝੂਠ ਕਿਉਂ ਬੋਲਿਆ। ਮੈਂ ਖੁਦ ਆਪਣੀ ਅੱਖਾਂ ਨਾਲ ਦੇਖਿਆ, ਉਹ ਕੱਚੀ ਦਾਲ ਨੂੰ ਆਪਣੇ ਕਮਰੇ ਵਿੱਚ ਲੈ ਕੇ ਗਈ ਸੀ। ਮੈਂ ਆਪਣੇ ਕਮਰੇ ਵਿੱਚ ਆ ਗਈ। ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਪੜ੍ਹਦੇ ਪੜ੍ਹਦੇ ਮੈਨੂੰ ਨੀਂਦ ਆ ਗਈ ਅਤੇ ਸਵੇਰੇ ਘਬਰਾਉਂਦੇ ਹੋਏ ਅਚਾਨਕ ਮੇਰੀ ਅੱਖ ਖੁੱਲ੍ਹੀ। ਮੇਰੇ ਨਾਲ ਕੋਮਲ ਵੀ ਜਾਗ ਗਈ ਸੀ। ਅਸੀਂ ਦੋਵੇਂ ਰਸੋਈ ਵਿੱਚ ਜਾ ਕੇ ਭਾਬੀ ਦੀ ਮਦਦ ਕਰਨ ਲੱਗੀਆਂ। ਅੱਜ ਭਾਬੀ ਵੀ ਬੇਚੈਨ ਅਤੇ ਖੋਈ ਖੋਈ ਲੱਗ ਰਹੀ ਸੀ। ਭਰਾ ਵੀ ਰਸੋਈ ਵਿੱਚ ਆ ਗਏ। ਭਰਾ ਵੀ ਠੀਕ ਲੱਗ ਰਿਹਾ ਸੀ। ਭਰਾ ਵੀ ਭਾਬੀ ਨਾਲ ਗੱਲਾਂ ਕਰਨ ਲੱਗਿਆ। ਮੈਂ ਇਹ ਸਭ ਸੋਚ ਕੇ ਨਜ਼ਰਅੰਦਾਜ਼ ਕਰ ਦਿੱਤਾ ਕਿ ਇਹ ਮੇਰਾ ਕੋਈ ਵਹਿਮ ਹੋਵੇਗਾ। ਸਵੇਰੇ ਮੈਂ ਜਲਦੀ ਉੱਠ ਕੇ ਕਾਲਜ ਲਈ ਤਿਆਰ ਹੋ ਗਈ ਸੀ ਅਤੇ ਭਰਾ ਦੇ ਨਾਲ ਹੀ ਚਲੀ ਗਈ ਸੀ। ਉਹ ਦਫ਼ਤਰ ਜਾਂਦੇ ਸਮੇਂ ਮੈਨੂੰ ਵੀ ਆਪਣੇ ਨਾਲ ਹੀ ਲੈ ਜਾਂਦੇ ਸਨ। ਮੈਂ ਅਤੇ ਕੋਮਲ ਇੱਕ ਕਾਲਜ ਵਿੱਚ ਹੀ ਪੜ੍ਹਦੀਆਂ ਸੀ। ਉਸ ਦੇ ਪਹਿਲੇ ਸਮੈਸਟਰ ਦੇ ਪੇਪਰ ਹੋ ਗਏ ਸੀ, ਇਸ ਲਈ ਉਸ ਦੀਆਂ ਛੁੱਟੀਆਂ ਚੱਲ ਰਹੀਆਂ ਸਨ, ਜਦੋਂ ਕਿ ਮੇਰੇ ਦੂਜੇ ਸਮੈਸਟਰ ਦੇ ਪੇਪਰ ਹੋਣੇ ਸੀ ਅਤੇ ਮੇਰੇ ਪੇਪਰਾਂ ਵਿੱਚ ਹਜੇ ਤਿੰਨ ਮਹੀਨੇ ਬਾਕੀ ਸਨ। ਕਾਲਜ ਤੋਂ ਘਰ ਆਉਣ ਲਈ ਮੈਂ ਬੱਸ ਵਿੱਚ ਸਫ਼ਰ ਕਰਦੀ ਸੀ। ਕਾਲਜ ਤੋਂ ਘਰ ਆਉਂਦੇ ਸਮੇਂ ਮੈਨੂੰ ਇਹ ਲੱਗਿਆ ਕਿ ਜਿਵੇਂ ਮੇਰੀ ਭਾਬੀ ਮੇਰੇ ਇੰਤਜ਼ਾਰ ਵਿੱਚ ਹੀ ਬੈਠੀ ਹੋਵੇਗੀ। ਭਾਬੀ ਮੈਨੂੰ ਦੇਖ ਕੇ ਕਹਿਣ ਲੱਗੀ ਕਿ ਰਮਨ, ਜਲਦੀ ਨਾਲ ਆਪਣੀ ਵਰਦੀ ਬਦਲ ਲਓ ਅਤੇ ਮੈਨੂੰ ਇੱਕ ਕਿੱਲੋ ਮਸਰਾਂ ਦੀ ਦਾਲ ਲਿਆ ਕੇ ਦਿਓ। ਫੇਰ ਉਹ ਆਪਣੇ ਕਮਰੇ ਵਿੱਚ ਪੈਸੇ ਲੈਣ ਚਲੀ ਗਈ। ਹੁਣ ਭਾਬੀ ਬਿਲਕੁਲ ਆਰਾਮ ਨਾਲ ਚੱਲ ਰਹੀ ਸੀ। ਮੈਂ ਵੀ ਜਲਦੀ ਨਾਲ ਮੂੰਹ ਹੱਥ ਧੋ ਕੇ ਭਾਬੀ ਦੇ ਕੋਲ ਆ ਗਈ ਅਤੇ ਬਾਜ਼ਾਰ ਜਾ ਕੇ ਇੱਕ ਕਿੱਲੋ ਮਸਰਾਂ ਦੀ ਦਾਲ ਲੈ ਕੇ ਆਈ। ਅੱਜ ਮੈਂ ਭਾਬੀ ਨੂੰ ਥੈਲਾ ਫੜਾਉਂਦੇ ਸਮੇਂ ਕਿਹਾ ਕਿ ਭਾਬੀ ਜੀ, ਕਿਰਪਾ ਕਰਕੇ ਅੱਜ ਦਾਲ ਚਾਵਲ ਬਣਾ ਲਓ। ਇਹ ਗੱਲ ਸੁਣ ਕੇ ਮੇਰੀ ਭਾਬੀ ਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ। ਫੇਰ ਭਾਬੀ ਨੇ ਹਾਂ ਵਿੱਚ ਸਿਰ ਹਿਲਾਇਆ ਅਤੇ ਦਾਲ ਆਪਣੇ ਕਮਰੇ ਵਿੱਚ ਲੈ ਕੇ ਚਲੀ ਗਈ। ਇਹ ਵੀ ਗੱਲ ਮੈਨੂੰ ਬਹੁਤ ਅਜੀਬ ਲੱਗ ਰਹੀ ਸੀ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਕੱਚੀ ਦਾਲ ਆਪਣੇ ਕਮਰੇ ਵਿੱਚ ਕੌਣ ਲੈ ਕੇ ਜਾਂਦਾ ਹੈ? ਫੇਰ ਮੈਂ ਇਹ ਸਭ ਸੋਚਦੇ ਹੋਏ ਆਪਣੇ ਕਮਰੇ ਵਿੱਚ ਆ ਗਈ ਅਤੇ ਪੜ੍ਹਨ ਲੱਗੀ। ਸ਼ਾਮ ਨੂੰ ਜਦੋਂ ਭਰਾ ਦਫ਼ਤਰ ਤੋਂ ਘਰੇ ਆਇਆ ਤਾਂ ਉਹ ਮੇਰੇ ਅਤੇ ਕੋਮਲ ਲਈ ਕੁਝ ਖਾਣ ਪੀਣ ਦਾ ਸਮਾਨ ਵੀ ਲੈ ਕੇ ਆਇਆ। ਭਰਾ ਦੀ ਆਵਾਜ਼ ਸੁਣ ਕੇ ਭਾਬੀ ਵੀ ਕਮਰੇ ਵਿੱਚੋਂ ਆ ਗਈ। ਭਾਬੀ ਲੰਗੜਾ ਕੇ ਚੱਲ ਰਹੀ ਸੀ। ਮੈਂ ਹੈਰਾਨ ਹੋ ਗਈ ਕਿ ਪਹਿਲਾਂ ਤਾਂ ਭਾਬੀ ਠੀਕ ਚੱਲ ਰਹੀ ਸੀ, ਹੁਣ ਉਹ ਦੁਬਾਰਾ ਤੋਂ ਕਿਉਂ ਲੰਗੜਾ ਰਹੀ ਹੈ। ਮੈਨੂੰ ਭਾਬੀ ਤੇ ਸ਼ੱਕ ਹੋਇਆ ਕਿ ਕੀ ਕਿਤੇ ਭਰਾ ਨੂੰ ਦਿਖਾਉਣ ਲਈ ਉਹ ਨਾਟਕ ਤਾਂ ਨਹੀਂ ਕਰ ਰਹੀ। ਜਦੋਂ ਕਿ ਮੈਂ ਭਾਬੀ ਦੇ ਚਿਹਰੇ ਵੱਲ ਦੇਖਿਆ ਤਾਂ ਸਾਫ਼-ਸਾਫ਼ ਪਤਾ ਲੱਗ ਰਿਹਾ ਸੀ ਕਿ ਉਹ ਕਿਸੇ ਤਕਲੀਫ ਵਿੱਚ ਹੈ। ਉਸੇ ਸਮੇਂ ਮੈਂ ਭਾਬੀ ਕੋਲ ਗਈ ਅਤੇ ਭਾਬੀ ਨੂੰ ਪੁੱਛਣ ਲੱਗੀ ਕਿ ਤੁਹਾਡੇ ਪੈਰ ਨੂੰ ਕੀ ਹੋ ਗਿਆ ਹੈ, ਪਰ ਭਾਬੀ ਕੁਝ ਨਾ ਬੋਲੀ। ਭਰਾ ਨੂੰ ਭੁੱਖ ਲੱਗੀ ਸੀ ਅਤੇ ਉਸੇ ਸਮੇਂ ਭਾਬੀ ਰਸੋਈ ਵਿੱਚ ਚਲੀ ਗਈ ਸੀ। ਮੈਂ ਵੀ ਅਕਸਰ ਭਾਬੀ ਦੀ ਰਸੋਈ ਵਿੱਚ ਮਦਦ ਕਰਦੀ ਸੀ। ਮੈਂ ਵੀ ਭਾਬੀ ਦੇ ਪਿੱਛੇ-ਪਿੱਛੇ ਰਸੋਈ ਵਿੱਚ ਚਲੀ ਗਈ ਅਤੇ ਭਾਬੀ ਨੂੰ ਕਿਹਾ ਕਿ ਭਾਬੀ, ਦਾਲ ਚਾਵਲ ਬਾਰੇ ਸੋਚ-ਸੋਚ ਕੇ ਬੜੀ ਭੁੱਖ ਲੱਗ ਰਹੀ ਹੈ। ਭਾਬੀ ਨੇ ਮੇਰੀ ਤਰਫ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਿਆ ਸੀ। ਭਾਬੀ ਕਹਿਣ ਲੱਗੀ ਕਿ ਅੱਜ ਤਾਂ ਮੈਂ ਆਲੂ ਦੀ ਸਬਜ਼ੀ ਬਣਾਈ ਹੈ, ਦਾਲ ਤਾਂ ਮੈਂ ਕਦੋਂ ਦੀ ਖਾ ਗਈ, ਦਾਲ ਬਹੁਤ ਸਵਾਦ ਬਣੀ ਸੀ। ਭਾਬੀ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੇਰਾ ਮਨ ਖਰਾਬ ਹੋ ਗਿਆ। ਮੈਂ ਸਭ ਕੁਝ ਛੱਡ ਕੇ ਆਪਣੇ ਕਮਰੇ ਵਿੱਚ ਆ ਗਈ। ਜਦੋਂ ਮੈਂ ਕਮਰੇ ਵਿੱਚ ਆ ਕੇ ਕੋਮਲ ਵੱਲ ਦੇਖਿਆ ਤਾਂ ਉਹ ਆਪਣੀ ਪਹਿਲੇ ਸਮੈਸਟਰ ਦੀ ਕਿਤਾਬ ਖੋਲ੍ਹ ਕੇ ਬੈਠੀ ਸੀ। ਮੈਂ ਉਸ ਨੂੰ ਕਿਹਾ ਕਿ ਜਦੋਂ ਪੜ੍ਹਨ ਦੇ ਦਿਨ ਸੀ ਉਸ ਸਮੇਂ ਤਾਂ ਤੂੰ ਪੜ੍ਹੀ ਨਹੀਂ, ਤੇ ਹੁਣ ਕੀ ਫਾਇਦਾ ਹੈ ਤੇਰੇ ਪੜ੍ਹਨ ਦਾ। ਮੈਂ ਕੋਮਲ ਤੋਂ ਕਿਤਾਬ ਫੜਨ ਲਈ ਆਪਣਾ ਹੱਥ ਅੱਗੇ ਕੀਤਾ ਤਾਂ ਉਸ ਨੇ ਮੇਰਾ ਹੱਥ ਪਾਸੇ ਕਰ ਦਿੱਤਾ ਅਤੇ ਕਹਿਣ ਲੱਗੀ ਕਿ ਕਦੇ ਤਾਂ ਮੇਰੀ ਜਾਨ ਬਖਸ਼ ਦਿਆ ਕਰੋ, ਹਰ ਸਮੇਂ ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਤੁਸੀਂ ਸਿਰਫ ਮੇਰੇ ਤੋਂ ਦੋ ਸਾਲ ਵੱਡੇ ਹੋ, ਕੋਈ ਵੀਹ ਸਾਲ ਨਹੀਂ, ਜੋ ਹਰ ਸਮੇਂ ਮੇਰੇ ਕੰਮ ਵਿੱਚ ਦਖਲਅੰਦਾਜ਼ੀ ਕਰਦੇ ਰਹਿੰਦੇ ਹੋ। ਮੈਨੂੰ ਕੋਮਲ ਤੋਂ ਇਸ ਤਰ੍ਹਾਂ ਦੇ ਰਵੱਈਏ ਦੀ ਬਿਲਕੁਲ ਵੀ ਉਮੀਦ ਨਹੀਂ ਸੀ। ਮੈਂ ਉਸ ਨੂੰ ਛੱਡ ਕੇ ਭਰਾ ਦੇ ਕੋਲ ਆ ਕੇ ਬੈਠ ਗਈ। ਭਰਾ ਮੇਰੇ ਤੋਂ ਮੇਰੀ ਪੜ੍ਹਾਈ ਦਾ ਪੁੱਛਣ ਲੱਗੇ, ਪਰ ਮੇਰਾ ਤਾਂ ਸਾਰਾ ਧਿਆਨ ਭਾਬੀ ਦੀ ਲੱਤ ਵੱਲ ਸੀ। ਉਹ ਭਰਾ ਦੇ ਸਾਹਮਣੇ ਆਉਣ ਤੋਂ ਟਲ ਰਹੀ ਸੀ ਅਤੇ ਕੋਸ਼ਿਸ਼ ਕਰ ਰਹੀ ਸੀ ਕਿ ਉਹ ਲੰਗੜਾ ਕੇ ਨਾ ਚੱਲੇ। ਭਰਾ ਨੇ ਜਦੋਂ ਮੈਨੂੰ ਇਸ ਤਰ੍ਹਾਂ ਗੁੰਮਸੁੰਮ ਪਾਇਆ ਤਾਂ ਉਹ ਪਰੇਸ਼ਾਨੀ ਦੀ ਵਜ੍ਹਾ ਪੁੱਛਣ ਲੱਗੇ। ਮੈਂ ਬਿਨਾਂ ਕੁਝ ਸੋਚੇ ਸਮਝੇ ਹੀ ਦੱਸ ਦਿੱਤਾ ਕਿ ਕੋਮਲ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ। ਭਰਾ ਇਹ ਗੱਲ ਸੁਣ ਕੇ ਹੈਰਾਨ ਰਹਿ ਗਏ ਸੀ। ਫਿਰ ਉਹਨਾਂ ਨੇ ਆਵਾਜ਼ ਦੇ ਕੇ ਕੋਮਲ ਨੂੰ ਬਾਹਰ ਬੁਲਾਇਆ ਅਤੇ ਬੋਲੇ ਕਿ ਤੂੰ ਹਰ ਸਮੇਂ ਕਮਰੇ ਵਿੱਚ ਕਿਉਂ ਵੜੀ ਰਹਿੰਦੀ ਹੈ, ਬਾਹਰ ਆ ਕੇ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੀ? ਭਰਾ ਦੇ ਸ਼ਬਦ ਹਜੇ ਉਹਨਾਂ ਦੇ ਮੂੰਹ ਵਿੱਚ ਹੀ ਸਨ ਤਾਂ ਕੋਮਲ ਉੱਚੀ ਉੱਚੀ ਰੋਣ ਲੱਗੀ ਅਤੇ ਕਹਿਣ ਲੱਗੀ ਕਿ ਪਿਤਾ ਜੀ ਤਾਂ ਇਸ ਦੁਨੀਆ ਤੋਂ ਚਲੇ ਗਏ, ਪਰ ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਛੱਡ ਗਏ। ਭਰਾ ਕਹਿੰਦਾ ਹੈ ਕਿ ਕਮਰੇ ਵਿੱਚ ਨਾ ਬੈਠ, ਭਾਬੀ ਕਹਿੰਦੀ ਹੈ ਕੰਮ ਵਿੱਚ ਮੇਰੀ ਮਦਦ ਕਰ, ਜਦੋਂ ਕਿ ਮੇਰੀ ਭੈਣ ਤਾਂ ਮੇਰੀ ਦੁਸ਼ਮਣ ਹੀ ਬਣ ਗਈ ਹੈ। ਭਰਾ ਤਾਂ ਕੋਮਲ ਦੀ ਹਾਲਤ ਨੂੰ ਦੇਖ ਕੇ ਹੈਰਾਨ ਰਹਿ ਗਏ ਸੀ। ਫੇਰ ਉਹ ਉੱਠੇ ਅਤੇ ਕੋਮਲ ਨੂੰ ਗਲੇ ਲਗਾ ਕੇ ਉਸ ਨੂੰ ਪਿਆਰ ਕਰਨ ਲੱਗੇ ਅਤੇ ਕਹਿਣ ਲੱਗੇ ਕਿ ਕੋਮਲ, ਤੂੰ ਤਾਂ ਜਾਣਦੀ ਐ ਕਿ ਮੈਂ ਤੈਨੂੰ ਕਦੇ ਵੀ ਆਪਣੀ ਭੈਣ ਨਹੀਂ ਸਮਝਿਆ, ਆਪਣੀ ਧੀ ਹੀ ਸਮਝਿਆ ਹੈ। ਫਿਰ ਤੂੰ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰ ਰਹੀ ਆਂ? ਕੋਮਲ ਕੁਝ ਵੀ ਨਹੀਂ ਬੋਲੀ, ਬਸ ਰੋਂਦੀ ਹੀ ਜਾ ਰਹੀ ਸੀ। ਫਿਰ ਉਸ ਨੇ ਸਾਡੇ ਤੋਂ ਮਾਫੀ ਮੰਗੀ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਭਾਈ ਨੇ ਭਾਬੀ ਨੂੰ ਆਵਾਜ਼ ਦੇ ਕੇ ਬੁਲਾਇਆ ਤੇ ਕਿਹਾ ਕਿ ਅਮਨ, ਕੋਮਲ ਘਰ ਵਿੱਚ ਹੀ ਰਹਿੰਦੀ ਹੈ ਅਤੇ ਅੱਜ ਕੱਲ੍ਹ ਉਸ ਦਾ ਰਵੱਈਆ ਇੰਨਾ ਚਿੜਚਿੜਾ ਕਿਉਂ ਹੋ ਰਿਹਾ ਹੈ? ਭਾਬੀ ਦਾ ਚਿਹਰਾ ਇੱਕਦਮ ਫਿੱਕਾ ਪੈ ਗਿਆ ਸੀ। ਪਤਾ ਨਹੀਂ ਉਹ ਡਰੀ ਹੋਈ ਕਿਉਂ ਲੱਗ ਰਹੀ ਸੀ। ਕੋਮਲ ਸਾਰਾ ਦਿਨ ਆਪਣੇ ਕਮਰੇ ਵਿੱਚ ਹੀ ਪਈ ਰਹਿੰਦੀ, ਇਸ ਲਈ ਮੈਂ ਉਸ ਨੂੰ ਕਿਹਾ ਕਿ ਘਰ ਦੇ ਕੰਮਾਂ ਵਿੱਚ ਮੇਰੀ ਮਦਦ ਕਰ ਦਿਆ ਕਰੇ, ਇਸ ਤਰ੍ਹਾਂ ਤੂੰ ਠੀਕ ਵੀ ਮਹਿਸੂਸ ਕਰੇਂਗੀ। ਸ਼ਾਇਦ ਉਸ ਨੂੰ ਮੇਰੀ ਇਹ ਗੱਲ ਬੁਰੀ ਲੱਗੀ ਹੋਵੇਗੀ। ਭਰਾ ਕੁਝ ਸੋਚਣ ਲੱਗਿਆ, ਨਾ ਜਾਣੇ ਭਾਬੀ ਸਾਡੇ ਤੋਂ ਕੀ ਛੁਪਾ ਰਹੀ ਸੀ, ਕੋਈ ਨਾ ਕੋਈ ਗੱਲ ਜ਼ਰੂਰ ਸੀ। ਅਗਲੇ ਦਿਨ ਭਰਾ ਸਾਡੇ ਲਈ ਟੀਵੀ ਲੈ ਕੇ ਆਇਆ ਅਤੇ ਚੰਗੀਆਂ ਚੰਗੀਆਂ ਫਿਲਮਾਂ ਵੀ ਲੈ ਕੇ ਆਇਆ ਅਤੇ ਕੁਝ ਕਿਤਾਬਾਂ ਵੀ ਲੈ ਕੇ ਆਇਆ ਅਤੇ ਕੋਮਲ ਨੂੰ ਕਿਹਾ ਕਿ ਲੋ, ਅੱਜ ਤੋਂ ਬਾਅਦ ਤੁਸੀਂ ਘਰੇ ਪਰੇਸ਼ਾਨ ਨਹੀਂ ਹੋਵੋਗੇ। ਫਿਰ ਭਾਬੀ ਨੂੰ ਕੈਰਮ ਬੋਰਡ ਫੜਾ ਦਿੱਤਾ ਤੇ ਕਿਹਾ ਕਿ ਤੂੰ ਅਤੇ ਕੋਮਲ ਕੈਰਮ ਬੋਰਡ ਤੇ ਖੇਡ ਲਿਆ ਕਰੋ, ਇਸ ਨਾਲ ਤੁਹਾਡਾ ਸਮਾਂ ਚੰਗਾ ਲੰਘ ਜਿਆ ਕਰੇਗਾ। ਭਾਬੀ ਮੁਸਕਰਾਉਣ ਲੱਗੀ। ਭਰਾ ਕੋਮਲ ਲਈ ਬੱਚਿਆਂ ਵਾਲੀਆਂ ਖੇਡਾਂ ਵੀ ਲੈ ਕੇ ਆਏ ਸਨ। ਇਹ ਸਭ ਦੇਖ ਕੇ ਮੈਂ ਵੀ ਖੁਸ਼ ਹੋ ਗਈ। ਮੈਂ ਵੀ ਦੇਰ ਰਾਤ ਤੱਕ ਪੜ੍ਹਾਈ ਕਰਦੀ ਸੀ। ਉਸ ਸਮੇਂ ਮੈਂ ਭਾਬੀ ਨੂੰ ਆਪਣੇ ਕਮਰੇ ਵਿੱਚੋਂ ਨਿਕਲਦੇ ਦੇਖਿਆ। ਉਹ ਤੇਜ਼ ਰਫ਼ਤਾਰ ਨਾਲ ਤੁਰਦੀ ਹੋਈ ਛੱਤ ਤੇ ਚਲੀ ਗਈ। ਨਾ ਜਾਣੇ ਭਾਬੀ ਇੰਨੀ ਰਾਤ ਨੂੰ ਛੱਤ ਤੇ ਕੀ ਕਰ ਰਹੀ ਹੈ। ਮੈਂ ਪੜ੍ਹਾਈ ਛੱਡ ਕੇ ਬਾਹਰ ਦੇਖਦੀ ਰਹੀ। ਇੱਕ ਘੰਟੇ ਬਾਅਦ ਭਾਬੀ ਛੱਤ ਤੋਂ ਉਤਰ ਕੇ ਆਪਣੇ ਕਮਰੇ ਵਿੱਚ ਗਈ। ਇਹ ਸਭ ਕੀ ਹੋ ਰਿਹਾ ਸੀ? ਮੈਨੂੰ ਇਸ ਗੱਲ ਦੀ ਹੀ ਚਿੰਤਾ ਲੱਗੀ ਰਹਿੰਦੀ ਸੀ। ਮੇਰਾ ਮਨ ਪੜ੍ਹਾਈ ਵਿੱਚ ਨਹੀਂ ਲੱਗ ਰਿਹਾ ਸੀ। ਮੈਂ ਕਾਲਜ ਤੋਂ ਜਦੋਂ ਘਰੇ ਆਈ ਤਾਂ ਭਾਬੀ ਨੇ ਮੈਨੂੰ ਮਸਰਾਂ ਦੀ ਦਾਲ ਲਿਆਉਣ ਲਈ ਪੈਸੇ ਫੜਾ ਦਿੱਤੇ ਸਨ। ਮੈਂ ਵੀ ਆਪਣੇ ਕੱਪੜੇ ਬਦਲ ਕੇ ਬਾਜ਼ਾਰ ਚਲੀ ਗਈ। ਜਦੋਂ ਮੈਂ ਦਾਲ ਲੈ ਕੇ ਘਰੇ ਆਈ, ਜਦੋਂ ਮੈਂ ਆਪਣੇ ਕਮਰੇ ਵਿੱਚ ਆਈ ਤਾਂ ਮੈਂ ਕੋਮਲ ਨੂੰ ਦੇਖ ਕੇ ਹੈਰਾਨ ਰਹਿ ਗਈ, ਕਿਉਂਕਿ ਉਹ ਕਮਰੇ ਵਿੱਚ ਪਹਿਲੇ ਸਮੈਸਟਰ ਦੀ ਕਿਤਾਬ ਪੜ੍ਹ ਰਹੀ ਸੀ। ਉਹ ਮੈਨੂੰ ਦੇਖ ਕੇ ਘਬਰਾ ਗਈ ਅਤੇ ਆਪਣੀ ਕਿਤਾਬ ਸਮੇਤ ਕਮਰੇ ਵਿੱਚੋਂ ਬਾਹਰ ਚਲੀ ਗਈ। ਮੈਂ ਸੋਚਿਆ ਕਿ ਮੈਂ ਭਾਬੀ ਨੂੰ ਪਹਿਲਾਂ ਦਾਲ ਦਾ ਥੈਲਾ ਫੜਾ ਦੇਵਾਂ, ਕੋਮਲ ਨਾਲ ਤਾਂ ਬਾਅਦ ਵਿੱਚ ਹੀ ਗੱਲ ਕਰਦੀ ਹਾਂ। ਮੈਂ ਭਾਬੀ ਨੂੰ ਥੈਲਾ ਫੜਾਇਆ। ਭਾਬੀ ਉਹ ਥੈਲਾ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਅੰਦਰੋਂ ਕੁੰਡੀ ਲਗਾ ਲਈ। ਮੈਂ ਆਪਣੇ ਕਮਰੇ ਵਿੱਚ ਕੋਮਲ ਕੋਲ ਚਲੀ ਗਈ ਅਤੇ ਅੰਦਰੋਂ ਕੁੰਡੀ ਲਗਾ ਲਈ। ਕੋਮਲ ਨੇ ਮੈਨੂੰ ਕਿਹਾ ਕਿ ਰਮਨ, ਤੂੰ ਰੋਜ਼-ਰੋਜ਼ ਭਾਬੀ ਨੂੰ ਇਹ ਦਾਲ ਲਿਆ ਕੇ ਨਾ ਦਿਆ ਕਰ। ਉਸ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਫੇਰ ਉਹ ਮੇਰੇ ਕੋਲ ਆਈ ਅਤੇ ਉਸ ਨੇ ਮੇਰੇ ਕੰਨ ਵਿੱਚ ਮੈਨੂੰ ਇਸ ਤਰ੍ਹਾਂ ਦੀ ਗੱਲ ਦੱਸੀ ਕਿ ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਕੋਮਲ ਦੀ ਗੱਲ ਨੂੰ ਝੁਠਲਾ ਵੀ ਨਹੀਂ ਸਕਦੀ ਸੀ, ਕਿਉਂਕਿ ਉਹ ਸਾਰਾ ਦਿਨ ਘਰੇ ਹੀ ਰਹਿੰਦੀ ਸੀ। ਉਸ ਨੂੰ ਤਾਂ ਭਾਬੀ ਦੇ ਹਰ ਕੰਮ ਦੀ ਸੂਚਨਾ ਹੁੰਦੀ ਸੀ। ਮੈਂ ਕੋਮਲ ਨੂੰ ਕਸਮ ਦੇ ਕੇ ਚੁੱਪ ਕਰਵਾ ਦਿੱਤਾ ਕਿ ਫਿਲਹਾਲ ਉਹ ਇਸ ਗੱਲ ਬਾਰੇ ਕਿਸੇ ਕੋਲ ਕੁਝ ਵੀ ਨਾ ਕਹੇ। ਮੈਂ ਇਸ ਮਾਮਲੇ ਦੀ ਹੱਦ ਤੱਕ ਪਹੁੰਚਾਂਗੀ ਅਤੇ ਸੱਚ ਸਾਹਮਣੇ ਲਿਆਉਣ ਤੋਂ ਬਾਅਦ ਹੀ ਕੋਈ ਫੈਸਲਾ ਕਰਾਂਗੀ। ਮੈਂ ਪੜ੍ਹਨ ਲੱਗ ਗਈ ਅਤੇ ਕੋਮਲ ਉੱਪਰ ਚਲੀ ਗਈ ਸੀ। ਮੇਰਾ ਮਨ ਪੜ੍ਹਾਈ ਵਿੱਚ ਬਿਲਕੁਲ ਵੀ ਨਹੀਂ ਲੱਗ ਰਿਹਾ ਸੀ। ਮੈਂ ਕੋਮਲ ਅਤੇ ਭਾਬੀ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ। ਉਹ ਦੋਵੇਂ ਬਹੁਤ ਹੀ ਅਜੀਬ ਜਿਹੀਆਂ ਹਰਕਤਾਂ ਕਰ ਰਹੀਆਂ ਸਨ। ਮੈਂ ਹਜੇ ਸੋਚ ਹੀ ਰਹੀ ਸੀ ਕਿ ਉਸੇ ਸਮੇਂ ਭਾਬੀ ਲੰਗੜਾਉਂਦੀ ਹੋਈ ਆਪਣੇ ਕਮਰੇ ਵਿੱਚੋਂ ਬਾਹਰ ਆਈ। ਮੈਨੂੰ ਦਾਲ ਵਿੱਚ ਕੁਝ ਕਾਲਾ ਲੱਗ ਰਿਹਾ ਸੀ। ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਦਾਲ ਕਿੱਥੇ ਗਈ? ਤਾਂ ਭਾਬੀ ਨੇ ਕਿਹਾ ਕਿ ਉਹ ਦਾਲ ਤਾਂ ਮੈਂ ਖਾ ਗਈ, ਬਹੁਤ ਹੀ ਸਵਾਦ ਦਾਲ ਸੀ। ਮੈਂ ਭਾਬੀ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਗਈ। ਭਾਬੀ ਲੰਗੜਾ ਲੰਗੜਾ ਕੇ ਘਰ ਦੇ ਕੰਮ ਕਰ ਰਹੀ ਸੀ। ਫਿਰ ਅਚਾਨਕ ਬੋਲੀ ਕਿ ਕੋਮਲ ਕਿੱਥੇ ਹੈ? ਮੈਂ ਉਹਨਾਂ ਨੂੰ ਦੱਸਿਆ ਕਿ ਉਹ ਛੱਤ ਤੇ ਗਈ ਏ। ਇਹ ਸੁਣ ਕੇ ਭਾਬੀ ਦੇ ਚਿਹਰੇ ਦਾ ਰੰਗ ਉੱਡ ਗਿਆ। ਫਿਰ ਉਹ ਲੰਗੜਾਉਂਦੀ ਹੋਈ ਛੱਤ ਤੇ ਜਾਣ ਲੱਗੀ। ਮੈਂ ਸੋਚਣਾ ਬੰਦ ਕਰ ਦਿੱਤਾ ਅਤੇ ਆਪਣੀ ਕਿਤਾਬ ਚੱਕੀ। ਇਹ ਦੋਨੇ ਤਾਂ ਪਾਗਲ ਹੈ, ਇਹ ਮੈਨੂੰ ਵੀ ਪਾਗਲ ਕਰ ਦੇਣਗੀਆਂ। ਭਾਬੀ ਨੂੰ ਛੱਤ ਤੇ ਗਈ ਨੂੰ ਬਹੁਤ ਸਮਾਂ ਹੋ ਗਿਆ ਸੀ। ਮੈਂ ਵੀ ਉਹਨਾਂ ਦੋਵਾਂ ਦੇ ਪਿੱਛੇ ਛੱਤ ਤੇ ਚਲੀ ਗਈ। ਪੌੜੀਆਂ ਚੜ੍ਹਦੇ ਸਮੇਂ ਮੈਨੂੰ ਭਾਬੀ ਦੀ ਆਵਾਜ਼ ਸਾਫ਼ ਸੁਣਾਈ ਦੇ ਰਹੀ ਸੀ। ਭਾਬੀ ਕੋਮਲ ਨੂੰ ਡਾਂਟ ਰਹੀ ਸੀ। ਕੋਮਲ ਰੋ ਰਹੀ ਸੀ। ਮੇਰੀ ਭੈਣ ਨੂੰ ਇਸ ਹਾਲਤ ਵਿੱਚ ਦੇਖ ਕੇ ਮੈਨੂੰ ਬਹੁਤ ਦੁੱਖ ਹੋ ਰਿਹਾ ਸੀ। ਜਦੋਂ ਹੀ ਮੈਂ ਛੱਤ ਤੇ ਗਈ ਤਾਂ ਮੈਨੂੰ ਦੇਖ ਕੇ ਭਾਬੀ ਡਰ ਗਈ। ਮੈਨੂੰ ਦੇਖ ਕੇ ਭਾਬੀ ਨੇ ਕੋਮਲ ਨੂੰ ਗਲੇ ਨਾਲ ਲਗਾਇਆ ਅਤੇ ਬੋਲੀ ਕਿ ਤੂੰ ਆਪਣੀ ਭਾਬੀ ਨਾਲ ਕੈਰਮ ਨਹੀਂ ਖੇਡੇਂਗੀ? ਕੋਮਲ ਵੀ ਚੁੱਪ ਹੋ ਗਈ ਸੀ। ਉਸ ਨੇ ਵੀ ਆਪਣੇ ਹੰਝੂ ਪੂੰਝ ਲਏ ਸੀ ਅਤੇ ਉਹ ਵੀ ਮੈਨੂੰ ਦੇਖ ਕੇ ਮੁਸਕਰਾਉਣ ਲੱਗੀ। ਮੈਨੂੰ ਉਹਨਾਂ ਦੋਵਾਂ ਨੂੰ ਦੇਖ ਕੇ ਬੜੀ ਹੈਰਾਨੀ ਹੋ ਰਹੀ ਸੀ। ਮੈਂ ਕੋਮਲ ਦਾ ਹੱਥ ਫੜਿਆ ਤੇ ਉਸ ਨੂੰ ਲੈ ਕੇ ਨੀਚੇ ਆ ਗਈ। ਕਮਰੇ ਵਿੱਚ ਆ ਕੇ ਮੈਂ ਕੋਮਲ ਨੂੰ ਪੁੱਛਿਆ ਕਿ ਭਾਬੀ ਤੈਨੂੰ ਕਿਉਂ ਡਾਂਟ ਰਹੀ ਸੀ? ਕੋਮਲ ਨੇ ਕਿਹਾ ਕਿ ਨਹੀਂ, ਭਾਬੀ ਮੈਨੂੰ ਕਿਉਂ ਡਾਂਟਣਗੇ, ਉਹ ਤਾਂ ਮੈਨੂੰ ਬਹੁਤ ਪਿਆਰ ਕਰਦੇ ਹਨ। ਮੈਂ ਬਸ ਉਸ ਦੀ ਇਹ ਗੱਲ ਸੁਣ ਕੇ ਚੁੱਪ ਹੋ ਗਈ। ਮੈਂ ਉਸ ਨੂੰ ਕਿਹਾ ਕਿ ਕੋਮਲ, ਮੈਨੂੰ ਤੇਰੀ ਮਦਦ ਦੀ ਬਹੁਤ ਜ਼ਰੂਰਤ ਹੈ। ਕੋਮਲ ਨੂੰ ਕਿਹਾ, ਕੋਮਲ, ਭਾਬੀ ਦਾ ਰਾਜ਼ ਪਤਾ ਕਰਨਾ ਚਾਹੁੰਦੀ ਹਾਂ। ਉਸ ਦਿਨ ਜੋ ਗੱਲ ਤੂੰ ਮੈਨੂੰ ਦੱਸੀ ਸੀ, ਮੈਂ ਉਸ ਲਈ ਸਬੂਤ ਇਕੱਠਾ ਕਰਨਾ ਚਾਹੁੰਦੀ ਹਾਂ। ਕੱਲ੍ਹ ਜਦੋਂ ਮੈਂ ਭਾਬੀ ਨੂੰ ਦਾਲ ਲਿਆ ਕੇ ਦੇਵਾਂਗੀ ਅਤੇ ਤੂੰ ਭਾਬੀ ਦੇ ਕਮਰੇ ਵਿੱਚ ਜਾ ਕੇ ਛੁਪ ਕੇ ਦੇਖਣਾ ਕਿ ਉਹ ਦਾਲ ਕਿਸ ਤਰ੍ਹਾਂ ਖਾਂਦੀ ਹੈ ਅਤੇ ਫੇਰ ਲੰਗੜਾ ਕੇ ਕਿਉਂ ਚੱਲਦੀ ਹੈ। ਮੇਰੀ ਗੱਲ ਸੁਣ ਕੇ ਕੋਮਲ ਨੇ ਕਿਹਾ ਕਿ ਠੀਕ ਹੈ ਰਮਨ, ਮੈਂ ਤੇਰਾ ਸਾਥ ਦੇਵਾਂਗੀ। ਅਗਲੇ ਦਿਨ ਕਾਲਜ ਤੋਂ ਵਾਪਸ ਆਉਂਦੇ ਸਮੇਂ ਮੈਂ ਆਪਣੇ ਦਿਮਾਗ ਵਿੱਚ ਸਾਰਾ ਪਲਾਨ ਫਿੱਟ ਕਰਕੇ ਆਈ ਸੀ। ਜਦੋਂ ਮੈਂ ਘਰੇ ਪਹੁੰਚੀ ਤਾਂ ਮੈਂ ਦੇਖਿਆ ਕਿ ਭਾਬੀ ਮੇਰਾ ਇੰਤਜ਼ਾਰ ਕਰ ਰਹੀ ਸੀ। ਭਾਬੀ ਨੇ ਮੈਨੂੰ ਕਿਹਾ ਕਿ ਰਮਨ, ਜਲਦੀ ਜਾਓ ਅਤੇ ਮੈਨੂੰ ਦਾਲ ਲਿਆ ਕੇ ਦਿਓ। ਮੈਂ ਮੂੰਹ ਹੱਥ ਧੋਣ ਆਪਣੇ ਕਮਰੇ ਵਿੱਚ ਗਈ ਤਾਂ ਮੈਂ ਕੋਮਲ ਨੂੰ ਵੀ ਸਮਝਾ ਦਿੱਤਾ ਕਿ ਜਦੋਂ ਮੈਂ ਭਾਬੀ ਨੂੰ ਆਵਾਜ਼ ਦੇਵਾਂ ਤਾਂ ਤੂੰ ਜਾ ਕੇ ਉਹਨਾਂ ਦੇ ਕਮਰੇ ਵਿੱਚ ਛੁਪ ਜਾਈਂ। ਉਹ ਮੇਰੀ ਗੱਲ ਸਮਝ ਗਈ ਸੀ। ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਦਾਲ ਹੁਣ ਮਹਿੰਗੀ ਹੋ ਗਈ ਹੈ, ਕੁਝ ਪੈਸੇ ਹੋਰ ਦੇਣੇ ਪੈਣਗੇ। ਭਾਬੀ ਹੱਸ ਕੇ ਬੋਲੀ ਕਿ ਕੀ ਹੋਇਆ, ਮੈਂ ਹੋਰ ਪੈਸੇ ਲਿਆ ਕੇ ਦਿੰਨੀ ਹਾਂ। ਕੋਮਲ ਜਾ ਕੇ ਭਾਬੀ ਦੇ ਕਮਰੇ ਵਿੱਚ ਛੁਪ ਗਈ। ਭਾਬੀ ਪੈਸੇ ਲੈਣ ਲਈ ਆਪਣੇ ਕਮਰੇ ਵਿੱਚ ਗਈ। ਮੈਂ ਬਾਜ਼ਾਰ ਜਾ ਕੇ ਭਾਬੀ ਨੂੰ ਦਾਲ ਲਿਆ ਕੇ ਦਿੱਤੀ। ਭਾਬੀ ਦਾਲ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਬਾਹਰ ਬਰਾਂਡੇ ਵਿੱਚ ਬੇਚੈਨੀ ਨਾਲ ਇੱਧਰ ਉੱਧਰ ਚੱਲ ਰਹੀ ਸੀ। ਫੇਰ ਇੱਕ ਘੰਟੇ ਬਾਅਦ ਭਾਬੀ ਆਪਣੇ ਕਮਰੇ ਵਿੱਚੋਂ ਲੰਗੜਾਉਂਦੀ ਹੋਈ ਬਾਹਰ ਆਈ। ਭਾਬੀ ਰਸੋਈ ਵਿੱਚ ਚਲੀ ਗਈ। ਫੇਰ ਮੈਂ ਦੇਖਿਆ ਕਿ ਕੋਮਲ ਵੀ ਭਾਬੀ ਦੇ ਕਮਰੇ ਵਿੱਚੋਂ ਲੰਗੜਾਉਂਦੀ ਹੋਈ ਆ ਰਹੀ ਸੀ। ਫੇਰ ਮੈਂ ਕੋਮਲ ਦਾ ਹੱਥ ਫੜਿਆ ਤੇ ਉਸ ਨੂੰ ਪੁੱਛਿਆ ਕਿ ਕੋਮਲ, ਦੱਸ ਤੈਨੂੰ ਕੀ ਪਤਾ ਲੱਗਿਆ? ਕੋਮਲ ਨੇ ਕਿਹਾ ਕਿ ਰਮਨ, ਮੈਂ ਤਾਂ ਤੈਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਭਾਬੀ ਸਾਡੇ ਤੋਂ ਛੁਪ ਛੁਪ ਕੇ ਘਰੋਂ ਬਾਹਰ ਜਾਂਦੀ ਹੈ, ਪਰ ਤੂੰ ਤਾਂ ਮੇਰੀ ਗੱਲ ਦਾ ਯਕੀਨ ਹੀ ਨਹੀਂ ਕੀਤਾ ਸੀ। ਉਹ ਖਿੜਕੀ ਬਹੁਤ ਛੋਟੀ ਹੈ ਅਤੇ ਉਸ ਵਿੱਚੋਂ ਲੰਘਦੇ ਸਮੇਂ ਭਾਬੀ ਦੇ ਪੈਰ ਤੇ ਚੋਟ ਲੱਗ ਜਾਂਦੀ ਹੈ, ਇਸ ਲਈ ਭਾਬੀ ਲੰਗੜਾ ਲੰਗੜਾ ਕੇ ਤੁਰਦੀ ਹੈ। ਮੈਂ ਵੀ ਉਸ ਖਿੜਕੀ ਵਿੱਚ ਦੀ ਨਿਕਲ ਕੇ ਭਾਬੀ ਦੇ ਮਗਰ ਜਾਣਾ ਚਾਹੁੰਦੀ ਸੀ, ਪਰ ਇਸ ਚੋਟ ਦੇ ਕਾਰਨ ਮੈਂ ਵਾਪਸ ਆ ਗਈ। ਮੈਂ ਕੋਮਲ ਨੂੰ ਕਸਮ ਦਿੱਤੀ ਕਿ ਇਸ ਗੱਲ ਬਾਰੇ ਉਹ ਭਰਾ ਨੂੰ ਕੁਝ ਵੀ ਨਾ ਦੱਸੇ। ਕੋਮਲ ਨੇ ਕਿਹਾ ਕਿ ਮੈਂ ਕੋਈ ਪਾਗਲ ਤਾਂ ਨਹੀਂ ਜੋ ਭਰਾ ਦਾ ਘਰ ਖਰਾਬ ਕਰਾਂਗੀ। ਮੈਂ ਕੋਮਲ ਨੂੰ ਇੱਕ ਕਿਤਾਬ ਦਿੱਤੀ ਅਤੇ ਉਸ ਨੂੰ ਕਿਹਾ ਕਿ ਤੂੰ ਇਸ ਨੂੰ ਪੜ੍ਹ ਲਈਂ। ਮੈਂ ਉਸ ਦਾ ਛੋਟਾ ਜਿਹਾ ਦਿਮਾਗ ਇਹ ਸਭ ਗੱਲਾਂ ਵਿੱਚੋਂ ਕੱਢਣਾ ਚਾਹੁੰਦੀ ਸੀ, ਪਰ ਮੈਂ ਖੁਦ ਇਸ ਦੁਵਿਧਾ ਵਿੱਚ ਪਈ ਹੋਈ ਸੀ ਕਿ ਭਾਬੀ ਦੇ ਬਾਰੇ ਮੈਂ ਭਰਾ ਨੂੰ ਕਿਵੇਂ ਦੱਸਾਂ, ਦੱਸਾਂ ਜਾਂ ਫਿਰ ਨਾ ਦੱਸਾਂ। ਭਾਬੀ ਸਾਡੇ ਨਾਲ ਤਾਂ ਬਹੁਤ ਪਿਆਰ ਨਾਲ ਰਹਿੰਦੀ ਸੀ, ਪਰ ਮੇਰੇ ਭਰਾ ਨਾਲ ਧੋਖਾ ਕਰ ਰਹੀ ਸੀ। ਇਹ ਗੱਲ ਸੋਚਦੇ ਸੋਚਦੇ ਹੀ ਮੇਰੀ ਅੱਖ ਲੱਗ ਗਈ ਸੀ। ਪਤਾ ਨਹੀਂ ਮੈਂ ਕਿੰਨਾ ਸਮਾਂ ਸੌਂਦੀ ਰਹੀ। ਮੇਰੀ ਅੱਖ ਉਸ ਸਮੇਂ ਖੁੱਲ੍ਹੀ ਜਦੋਂ ਭਰਾ ਰੌਲਾ ਪਾ ਰਿਹਾ ਸੀ। ਮੇਰੀ ਤਾਂ ਜਾਨ ਹੀ ਨਿਕਲ ਗਈ ਸੀ। ਮੈਂ ਭੱਜਦੀ ਹੋਈ ਬਰਾਂਡੇ ਵਿੱਚ ਗਈ ਤਾਂ ਮੈਂ ਭਰਾ, ਭਾਬੀ ਅਤੇ ਕੋਮਲ ਨੂੰ ਦੇਖਿਆ ਕਿ ਕੋਮਲ ਨੇ ਭਾਬੀ ਬਾਰੇ ਕੁਝ ਭਰਾ ਨੂੰ ਦੱਸ ਦਿੱਤਾ ਹੈ। ਮੈਨੂੰ ਦੇਖ ਕੇ ਭਰਾ ਕਹਿਣ ਲੱਗੇ ਕਿ ਰਮਨ, ਮੈਂ ਤੈਨੂੰ ਬਹੁਤ ਹੁਸ਼ਿਆਰ ਸਮਝਦਾ ਸੀ, ਪਰ ਤੂੰ ਇਸ ਨੂੰ ਨਾ ਸਮਝਾ ਪਾਈ। ਭਰਾ ਦਾ ਇਸ਼ਾਰਾ ਕੋਮਲ ਵੱਲ ਸੀ। ਭਰਾ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਉਹ ਮੈਨੂੰ ਬੋਲ ਰਹੇ ਸੀ ਕਿ ਤੂੰ ਕੋਮਲ ਤੋਂ ਮੈਨੂੰ ਇਹ ਪਤਾ ਕਰਕੇ ਦੱਸ ਕਿ ਛੱਤ ਤੇ ਉਹ ਮੁੰਡਾ ਕੌਣ ਸੀ ਜੋ ਉਸ ਨੂੰ ਮਿਲਣ ਆਇਆ ਸੀ। ਮੈਂ ਭਰਾ ਦੀ ਗੱਲ ਸੁਣ ਕੇ ਘਬਰਾ ਗਈ ਅਤੇ ਨਾਂਹ ਵਿੱਚ ਸਿਰ ਹਿਲਾਇਆ। ਮੈਂ ਭਰਾ ਨੂੰ ਕਿਹਾ ਕਿ ਨਹੀਂ ਬਾਈ, ਕੋਮਲ ਇਸ ਤਰ੍ਹਾਂ ਦੀ ਨਹੀਂ ਹੈ। ਭਾਬੀ ਅੱਗੇ ਵੱਧ ਕੇ ਬੋਲੀ ਕਿ ਨਹੀਂ ਵਿਰਾਜ, ਤੁਸੀਂ ਬਿਨਾਂ ਗੱਲ ਤੋਂ ਗੁੱਸਾ ਨਾ ਕਰੋ, ਕੋਮਲ ਬੱਚੀ ਹੈ, ਸੁਧਰ ਜਾਵੇਗੀ। ਭਰਾ ਭਾਬੀ ਨੂੰ ਘੂਰ ਕੇ ਦੇਖ ਰਹੇ ਸਨ ਅਤੇ ਬੋਲ ਰਹੇ ਸਨ ਕਿ ਮੈਂ ਵਿਆਹ ਸਮੇਂ ਹੀ ਤੁਹਾਨੂੰ ਕਿਹਾ ਸੀ ਕਿ ਇਹ ਦੋਨੋਂ ਮੇਰੀਆਂ ਭੈਣਾਂ ਹੀ ਨਹੀਂ, ਮੈਂ ਇਹਨਾਂ ਨੂੰ ਆਪਣੀਆਂ ਬੱਚੀਆਂ ਸਮਝਦਾ ਹਾਂ। ਮੈਂ ਤੈਨੂੰ ਕਿਹਾ ਸੀ ਕਿ ਤੂੰ ਇਹਨਾਂ ਦੀ ਮਾਂ ਬਣ ਕੇ ਇਹਨਾਂ ਦਾ ਪਾਲਣ ਪੋਸ਼ਣ ਕਰੀ, ਤੂੰ ਇਹਨਾਂ ਦਾ ਪਾਲਣ ਪੋਸ਼ਣ ਇਸ ਤਰ੍ਹਾਂ ਕੀਤਾ ਹੈ। ਮੈਂ ਕੋਮਲ ਨੂੰ ਕਮਰੇ ਵਿੱਚ ਲੈ ਗਈ ਅਤੇ ਉਸ ਤੋਂ ਪੁੱਛਿਆ ਕਿ ਸੱਚ-ਸੱਚ ਦੱਸ ਕਿ ਕੀ ਗੱਲ ਹੈ। ਕੋਮਲ ਨੇ ਰੋਂਦੇ ਹੋਏ ਕਿਹਾ ਕਿ ਭਾਬੀ ਚਾਹੁੰਦੀ ਹੈ ਕਿ ਅਸੀਂ ਦੋਨੋਂ ਇਹ ਘਰ ਛੱਡ ਕੇ ਚਲੇ ਜਾਈਏ, ਇਸ ਲਈ ਉਹ ਸਾਨੂੰ ਸਾਡੇ ਭਰਾ ਦੀਆਂ ਨਜ਼ਰਾਂ ਵਿੱਚ ਗਿਰਾਉਣਾ ਚਾਹੁੰਦੀ ਹੈ। ਮੈਂ ਕਿਹਾ ਤੂੰ ਫਿਕਰ ਨਾ ਕਰ, ਉਹ ਸਾਡੇ ਲਈ ਗੱਡਾ ਖੋਦਦੀ ਹੈ, ਉਹ ਖੁਦ ਹੀ ਗੱਡੇ ਵਿੱਚ ਡਿੱਗ ਜਾਵੇਗੀ। ਅਗਲੇ ਦਿਨ ਮੈਂ ਭਰਾ ਨਾਲ ਕਾਲਜ ਜਾਣ ਲੱਗੀ ਤਾਂ ਭਰਾ ਚੁੱਪ-ਚੁੱਪ ਸਨ। ਮੈਂ ਭਰਾ ਨੂੰ ਕਿਹਾ ਕਿ ਬਾਈ ਜੀ, ਅੱਜ ਤੁਸੀਂ ਦਫ਼ਤਰ ਵਿੱਚੋਂ ਅੱਧੀ ਛੁੱਟੀ ਲੈ ਕੇ ਮੈਨੂੰ ਕਾਲਜ ਚੋਂ ਲੈਣ ਆ ਜਾਇਓ, ਮੈਂ ਇੱਕ ਸੱਚ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਹਾਂ। ਭਰਾ ਕੁਝ ਕਹੇ ਬਿਨਾਂ ਹੀ ਚਲੇ ਗਏ, ਪਰ ਇਹ ਉਹਨਾਂ ਦੀ ਮਿਹਰਬਾਨੀ ਸੀ ਕਿ ਉਹ ਮੈਨੂੰ ਲੈਣ ਲਈ ਆ ਗਏ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਘਰੋਂ ਬਾਹਰ ਹੀ ਰਹੋ, ਮੈਂ ਉਹਨਾਂ ਨੂੰ ਇਸ਼ਾਰਾ ਦੇ ਕੇ ਬੁਲਾਵਾਂ, ਉਸੇ ਸਮੇਂ ਉਹ ਆਉਣ। ਜਦੋਂ ਮੈਂ ਘਰੇ ਗਈ ਤਾਂ ਭਾਬੀ ਹਰ ਰੋਜ਼ ਵਾਂਗੂ ਮੇਰਾ ਇੰਤਜ਼ਾਰ ਕਰ ਰਹੀ ਸੀ ਅਤੇ ਭਾਬੀ ਨੇ ਮੈਨੂੰ ਦਾਲ ਦਾ ਆਰਡਰ ਦਿੱਤਾ। ਮੈਨੂੰ ਦੇਖ ਕੇ ਭਰਾ ਅੱਗੇ ਵਧਿਆ ਅਤੇ ਬੋਲਿਆ ਕਿ ਤੂੰ ਕਿੱਥੇ ਜਾ ਰਹੀ ਹੈ? ਮੈਂ ਕਿਹਾ ਕਿ ਤੁਸੀਂ ਬਸ ਚੁੱਪ ਕਰੋ, ਅੱਜ ਹਕੀਕਤ ਤੁਹਾਡੇ ਸਾਹਮਣੇ ਆ ਜਾਵੇਗੀ। ਮੈਂ ਦਾਲ ਲੈ ਕੇ ਘਰੇ ਗਈ ਤਾਂ ਭਾਬੀ ਮੇਰੇ ਹੱਥ ਵਿੱਚੋਂ ਦਾਲ ਵਾਲਾ ਥੈਲਾ ਫੜ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਭਰਾ ਨੂੰ ਘਰੇ ਲੈ ਗਈ ਅਤੇ ਕਿਹਾ ਕਿ ਬਾਈ ਜੀ, ਤੁਸੀਂ ਇਸ ਕਟਰ ਨਾਲ ਆਪਣੇ ਕਮਰੇ ਦਾ ਦਰਵਾਜ਼ਾ ਖੋਲ੍ਹੋ। ਜਦੋਂ ਭਰਾ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਭਾਬੀ ਕਮਰੇ ਵਿੱਚ ਨਹੀਂ ਸੀ, ਉਹਨਾਂ ਦੇ ਕਮਰੇ ਦੀ ਖਿੜਕੀ ਖੁੱਲ੍ਹੀ ਸੀ। ਤਾਂ ਭਰਾ ਨੇ ਦੇਖਿਆ ਕਿ ਭਾਬੀ ਤੇਜ਼ ਰਫ਼ਤਾਰ ਨਾਲ ਚੱਲਦੀ ਹੋਈ ਜਾ ਰਹੀ ਸੀ। ਮੈਂ, ਭਰਾ ਤੇ ਕੋਮਲ ਤਿੰਨੋਂ ਖਿੜਕੀ ਵਿੱਚ ਦੀ ਨਿਕਲ ਕੇ ਭਾਬੀ ਦਾ ਪਿੱਛਾ ਕਰਨ ਲੱਗੇ। ਉੱਥੇ ਇੱਕ ਸੁੰਨਸਾਨ ਜਗ੍ਹਾ ਸੀ ਜਿੱਥੇ ਬਾਬੇ ਦਾ ਘਰ ਸੀ, ਜੋ ਤਾਬੀਜ਼ ਬਣਾ ਕੇ ਦਿੰਦਾ ਸੀ। ਅਚਾਨਕ ਜਦੋਂ ਭਾਬੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਸਾਨੂੰ ਦੇਖ ਕੇ ਭਾਬੀ ਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ। ਭਰਾ ਅੱਗੇ ਵਧੇ ਅਤੇ ਭਾਬੀ ਦਾ ਹੱਥ ਫੜ ਕੇ ਉਹਨਾਂ ਨੂੰ ਘਰੇ ਲੈ ਆਏ। ਭਾਈ ਬਹੁਤ ਗੁੱਸੇ ਵਿੱਚ ਸਨ ਅਤੇ ਬੋਲੇ ਕਿ ਅਮਨ, ਅੱਜ ਮੈਂ ਆਪਣੀਆਂ ਅੱਖਾਂ ਨਾਲ ਸਭ ਕੁਝ ਦੇਖ ਲਿਆ ਹੈ। ਤੂੰ ਝੂਠ ਬੋਲਣ ਦੀ ਕੋਸ਼ਿਸ਼ ਹੀ ਨਾ ਕਰੀਂ, ਸਭ ਕੁਝ ਸੱਚ-ਸੱਚ ਦੱਸ। ਭਾਬੀ ਬੋਲੀ, ਵਿਰਾਜ, ਮੈਂ ਤੁਹਾਡੀਆਂ ਭੈਣਾਂ ਨੂੰ ਆਪਣੀਆਂ ਬੱਚੀਆਂ ਵਾਂਗ ਸਮਝਿਆ ਹੈ, ਪਰ ਉਹਨਾਂ ਦੇ ਕਾਰਨ ਤੂੰ ਮੇਰੇ ਤੇ ਸ਼ੱਕ ਕਰਦਾ ਹੈ ਕਿ ਮੈਂ ਇਹਨਾਂ ਦਾ ਧਿਆਨ ਨਹੀਂ ਰੱਖਦੀ। ਤੂੰ ਮੈਨੂੰ ਦੋ ਗੱਲਾਂ ਵੀ ਸੁਣਾ ਦਿੰਨਾ ਹੈ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋਣ ਲੱਗਿਆ ਸੀ ਕਿ ਤੁਸੀਂ ਮੈਨੂੰ ਪਿਆਰ ਹੀ ਨਹੀਂ ਕਰਦੇ ਅਤੇ ਮੇਰੇ ਤੇ ਭਰੋਸਾ ਵੀ ਨਹੀਂ ਕਰਦੇ। ਮੈਨੂੰ ਲੱਗ ਰਿਹਾ ਸੀ ਕਿ ਤੁਸੀਂ ਇੱਕ ਦਿਨ ਮੈਨੂੰ ਤਲਾਕ ਦੇ ਦੇਵੋਗੇ। ਮੈਂ ਮੇਰੀ ਭੈਣ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਸ ਨੇ ਮੈਨੂੰ ਦੱਸਿਆ ਕਿ ਇੱਕ ਬਾਬਾ ਹੈ ਜਿਸ ਦੇ ਮੰਤਰ ਨਾਲ ਪਤੀ ਮੁੱਠੀ ਵਿੱਚ ਹੀ ਰਹਿੰਦਾ ਹੈ। ਇਸ ਲਈ ਮੈਂ ਤੁਹਾਡੇ ਸਾਰਿਆਂ ਤੋਂ ਛੁਪ ਕੇ ਉਸ ਕੁਟੀਆ ਵਿੱਚ ਜਾਣ ਲੱਗੀ ਸੀ। ਉਹ ਸਾਧੂ ਬਾਬੇ ਨੇ ਕਿਹਾ ਸੀ ਕਿ ਪੂਰੇ ਇੱਕ ਮਹੀਨੇ ਤੱਕ ਇੱਕ ਕਿਲੋ ਮਸਰਾਂ ਦੀ ਦਾਲ ਅਤੇ ਇੱਕ ਮੰਤਰ ਕਰਨਾ ਹੈ ਅਤੇ ਦਾਲ ਨਹਿਰ ਦੇ ਕਿਨਾਰੇ ਸੁੱਟ ਦੇਣੀ ਹੈ। ਮੈਨੂੰ ਇਹ ਸਭ ਕਰਦੇ ਹੋਏ ਪੱਚੀ ਦਿਨ ਹੋ ਗਏ ਸੀ। ਮੈਂ ਤੁਹਾਡੇ ਦਫ਼ਤਰ ਜਾਣ ਤੋਂ ਬਾਅਦ ਉਸ ਮੰਤਰ ਦਾ ਜਾਪ ਕਰਦੀ ਸੀ, ਜਿਸ ਕਾਰਨ ਮੈਂ ਕੋਮਲ ਵੱਲ ਧਿਆਨ ਨਾ ਦੇ ਸਕੀ। ਕੋਮਲ ਆਪਣੇ ਹੀ ਇਲਾਕੇ ਦੇ ਇੱਕ ਰਵੀ ਨਾਮ ਦੇ ਮੁੰਡੇ ਨੂੰ ਪਿਆਰ ਕਰ ਬੈਠੀ ਸੀ। ਇਹਨਾਂ ਦੇ ਵਿੱਚ ਚਿੱਠੀ ਦਾ ਸਿਲਸਿਲਾ ਵੀ ਜਾਰੀ ਹੋ ਗਿਆ ਸੀ। ਮੈਨੂੰ ਕੋਮਲ ਤੇ ਸ਼ੱਕ ਹੋਇਆ ਤਾਂ ਮੈਂ ਉਸ ਦੇ ਪਿੱਛੇ ਛੱਤ ਤੇ ਚਲੀ ਗਈ ਅਤੇ ਮੈਨੂੰ ਉਸ ਕੋਲ ਰਵੀ ਦਾ ਖੱਤ ਮਿਲਿਆ। ਉਸ ਵਿੱਚ ਰਵੀ ਨੇ ਕੋਮਲ ਦੀ ਬਹੁਤ ਤਾਰੀਫ ਕੀਤੀ ਹੋਈ ਸੀ। ਮੈਂ ਉਹ ਖੱਤ ਕੋਮਲ ਨੂੰ ਦਿਖਾਉਂਦੇ ਹੋਏ ਕਿਹਾ ਕਿ ਮੈਂ ਇਹ ਸਭ ਤੇਰੇ ਭਰਾ ਨੂੰ ਦੱਸ ਦੇਵਾਂਗੀ, ਨਹੀਂ ਤਾਂ ਇਸ ਤੋਂ ਪਹਿਲਾਂ ਤੂੰ ਸੁਧਰ ਜਾ। ਪਰ ਕੋਮਲ ਤਾਂ ਮੈਨੂੰ ਹੀ ਆਪਣੀ ਦੁਸ਼ਮਣ ਸਮਝ ਬੈਠੀ ਸੀ। ਹੁਣ ਮੈਂ ਸੋਚ ਲਿਆ ਸੀ ਕਿ ਇੱਕ ਮਹੀਨੇ ਬਾਅਦ ਮੇਰੀਆਂ ਇਹ ਪ੍ਰਕਿਰਿਆਵਾਂ ਪੂਰੀਆਂ ਹੋ ਜਾਣਗੀਆਂ ਅਤੇ ਉਸ ਤੋਂ ਬਾਅਦ ਮੈਂ ਕੋਮਲ ਤੇ ਪੂਰੀ ਸਖਤੀ ਵਰਤਾਂਗੀ। ਪਰ ਮੇਰਾ ਇਹ ਵਰਤ ਪੂਰਾ ਹੋਣ ਤੋਂ ਪਹਿਲਾਂ ਹੀ ਤੁਸੀਂ ਮੇਰਾ ਰਾਜ਼ ਜਾਣ ਚੁੱਕੇ ਹੋ। ਇਸ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ ਕਿ ਮੈਂ ਕੋਮਲ ਦਾ ਖਿਆਲ ਨਹੀਂ ਰੱਖ ਪਾਈ। ਮੈਂ ਕੋਮਲ ਵੱਲ ਦੇਖਿਆ ਤਾਂ ਉਹ ਸ਼ਰਮ ਨਾਲ ਆਪਣਾ ਸਿਰ ਝੁਕਾ ਕੇ ਖੜੀ ਸੀ। ਭਰਾ ਨੇ ਅੱਗੇ ਵਧ ਕੇ ਕੋਮਲ ਦੇ ਸਿਰ ਤੇ ਬੜੇ ਹੀ ਪਿਆਰ ਨਾਲ ਹੱਥ ਰੱਖਿਆ ਅਤੇ ਬੋਲੇ ਕਿ ਬੇਟਾ, ਜੇ ਰਵੀ ਚੰਗਾ ਮੁੰਡਾ ਹੁੰਦਾ ਤਾਂ ਮੈਂ ਉਸ ਦਾ ਵਿਆਹ ਤੇਰੇ ਨਾਲ ਕਰਵਾ ਦਿੰਦਾ, ਪਰ ਉਹ ਬਹੁਤ ਗੰਦੀ ਕਿਸਮ ਦਾ ਇਨਸਾਨ ਹੈ। ਇਲਾਕੇ ਦੀ ਹਰ ਇੱਕ ਕੁੜੀ ਤੇ ਨਜ਼ਰ ਰੱਖਦਾ ਹੈ। ਕੋਮਲ ਰੋਣ ਲੱਗੀ ਅਤੇ ਬੋਲੀ ਕਿ ਬਾਈ ਜੀ, ਮੈਂ ਘਰ ਵਿੱਚ ਇਕੱਲੀ ਰਹਿੰਦੀ ਸੀ। ਇਸ ਸੁੰਨੇਪਨ ਕਾਰਨ ਮੈਂ ਇਹ ਗਲਤ ਰਾਸਤੇ ਤੇ ਤੁਰ ਪਈ, ਪਰ ਮੇਰੀ ਰਵੀ ਵੱਲ ਕੋਈ ਦਿਲਚਸਪੀ ਨਹੀਂ ਹੈ। ਭਰਾ ਮੁਸਕਰਾਉਣ ਲੱਗੇ। ਉਹਨਾਂ ਦੇ ਸਿਰ ਤੋਂ ਭਾਰੀ ਬੋਝ ਹੌਲਾ ਹੋ ਗਿਆ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਭਰਾ ਹੁਣ ਭਾਬੀ ਦੀ ਖਬਰ ਲੈਣ ਵਾਲੇ ਸਨ, ਕਿਉਂਕਿ ਭਰਾ ਸਾਡੇ ਸਾਹਮਣੇ ਭਾਬੀ ਨੂੰ ਨਹੀਂ ਡਾਂਟਦੇ ਸੀ। ਮੈਂ ਭਰਾ ਨੂੰ ਕਿਹਾ ਕਿ ਬਾਈ ਜੀ, ਭਾਬੀ ਨੂੰ ਕੁਝ ਨਾ ਕਹਿਣਾ, ਉਹ ਸਾਡੀ ਮਾਂ ਵਰਗੀ ਹੈ। ਮੇਰੀ ਗੱਲ ਸੁਣ ਕੇ ਭਾਬੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਅਤੇ ਉਹ ਰੋਣ ਲੱਗੀ। ਉਹਨਾਂ ਨੇ ਸਾਨੂੰ ਦੋਨੇ ਭੈਣਾਂ ਨੂੰ ਆਪਣੇ ਗਲ ਨਾਲ ਲਾ ਲਿਆ ਅਤੇ ਅੱਜ ਫੇਰ ਇੱਕ ਵਾਰੀ ਸਾਡੇ ਘਰ ਵਿੱਚ ਖੁਸ਼ੀਆਂ ਦੀ ਬਰਸਾਤ ਹੋ ਗਈ ਸੀ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਹੋਵੇਗੀ। ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਹਾਂ, ਘੰਟੀ ਦੇ ਬਟਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਧੰਨਵਾਦ ਦੋਸਤੋ।